ਹਾਂਜੀ, ਇਹ ਜਿਹੜੀ ਦਵਾਈ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ, ਕਿਸੇ ਦੇ ਨਾੜਾਂ ਬਲੋਕ ਹੋ ਗਈਆਂ ਲੱਤਾਂ ਦੀਆਂ, ਗਰਮੀ ਨਹੀਂ ਆਉਂਦੀ, ਉਹਦੇ ਵਾਸਤੇ, ਪਸੀਨਾ ਨਹੀਂ ਆਉਂਦਾ, ਕਿਸੇ ਦੇ ਦਰਦ ਹੋਣ ਲੱਗ ਗਿਆ, ਕਿਸੇ ਦੇ ਹੋਰ ਕੋਈ ਤਕਲੀਫ, ਇਹਨਾਂ ਸਾਰੀਆਂ ਤਕਲੀਫਾਂ ਵਾਸਤੇ ਇਹ ਦਵਾਈ ਹੈ। ਚਾਹ ਇਹ ਸੱਤ ਚੀਜ਼ਾਂ ਨੇ ਜੀ। ਪਹਿਲੇ ਹੈਗੇ ਆ ਨਿੰਮ ਦੇ ਪੱਤੇ, ਦੂਜਾ ਟਾਹਲੀ ਦੇ ਪੱਤੇ, ਤੀਜਾ ਬੇਰੀ ਦੇ ਪੱਤੇ, ਚੌਥਾ ਤੂਤ ਦੇ ਪੱਤੇ, ਪੰਜਵਾਂ ਸੰਹਾਲੇ ਦੇ ਪੱਤੇ, ਛੇਵਾਂ ਅਜਮੈਣ ਅਤੇ ਸੱਤਵਾਂ ਅੱਧਾ ਕੁ ਚਮਚਾ ਇਹ 'ਚ ਲੂਣ ਦਾ ਪਾਉਣਾ। ਇਹ ਸੱਤੇ ਚੀਜ਼ਾਂ ਪਾ ਕੇ ਇਹਨਾਂ ਦਾ ਪਤੀਲਾ ਭਰ ਕੇ ਉਹ 'ਚ ਐਂ ਰੁੱਗ ਰੁੱਗ ਪਾ ਲਓ ਛੋਟਾ, ਜਿਵੇਂ ਆਪਾਂ ਤਿੰਨ ਹੱਥਾਂ ਦਾ। ਇਹਨੂੰ ਪੂਰਾ ਉਬਾਲ ਕੇ ਉਸ ਪਾਣੀ ਨਾਲ ਦੇਖੋ, ਜੇ ਤਾਂ ਲੱਤਾਂ ਵੱਧ ਖੱਲੀਆਂ ਪੈਂਦੀਆਂ ਨੇ, ਦੁਖਦੀਆਂ ਨੇ, ਤਾਂ ਉਹਨੂੰ ਧੋ ਲਓ। ਜੇ ਤੁਹਾਡਾ ਕੋਈ ਸਰੀਰ ਦੇ ਵਿੱਚ ਫਾਲਟ ਹੈ, ਜਿਵੇਂ ਪਸੀਨਾ ਘੱਟ ਆਉਂਦਾ ਜਾਂ ਬਾਹਲਾ ਪਿੰਡਾ ਮੱਚੀ ਜਾਂਦਾ ਰਹਿੰਦਾ, ਤਾਂ ਇਹ ਸਾਰਾ ਨਹਾ ਲਓ ਉਹਦੇ ਨਾਲ। ਨਹਾ ਕੇ ਕੋਸੇ ਪਾਣੀ ਨਾਲ, ਮਤਲਬ ਉੱਤੇ ਕੱਪੜਾ ਲੈ ਲੈਣਾ ਇਹ, ਉਨਾ ਚਿਰ ਮਤਲਬ ਇਹ ਹਵਾ ਨਾ ਲੱਗੇ ਇਹਨੂੰ। ਕੱਪੜਾ ਲੈ ਲਓ, ਗਰਮੀ ਆਊ, ਸੁੱਕੂਗੀ, ਉਹਦੇ ਨਾਲ ਸਾਰਾ ਮਾਮਲਾ ਤੈਅ ਹੋ ਜਾਊਗਾ। ਇਸ ਤਰ੍ਹਾਂ ਦੀ ਇਹ ਦਵਾਈ ਹੈ ਜੀ, ਸਾਰੇ ਕੁਛ ਨੂੰ ਕੰਮ ਕਰਦੀ ਹੈ। ਜਿਵੇਂ ਹੱਡ ਪੈਰ ਦੁਖਣ ਲੱਗ ਗਏ, ਢਿੱਡ 'ਚ ਦਰਦ ਹੋਣ ਲੱਗ ਗਿਆ, ਜੀ ਕੱਚਾ ਹੋਣ ਲੱਗ ਗਿਆ, ਪਿੰਡਾ ਮੱਚਣ ਲੱਗ ਗਿਆ, ਸਾਰੇ ਕੁਛ ਦੀ ਦਵਾਈ ਹੈ। ਇਹਨੂੰ ਤੁਸੀਂ ਵਰਤੋ।
ਠੀਕ ਹੈ।
ਅੱਛਾ ਜੀ।